ਇਹਨਾਂ ਨੂੰ ਲੈਣਾ ਦੇਣਾ ਇਕਖਰੀ ਜੀ ਪਬਲਿਕ ਨਾਲ ਇਹਨਾਂ ਨੇ ਇਹਨਾਂ ਨੂੰ ਕੀ ਪਤਾ ਹੈ ਅੱਗੇ ਆਵਦਾ ਮੁੰਡਾ ਲਿਆਂਦਾ ਪੰਜਾਬੀ ਆਉਂਦੀ ਨਹੀਂ ਪੜੇ ਨੇ ਉਹ ਪਹਾੜਾਂ ਵਾਲੇ ਸਕੂਲਾਂ ਚ ਉੱਥੇ ਪੰਜਾਬੀ ਹੈ ਨਹੀਂ ਇੱਥੇ ਆ ਕੇ ਪੰਜਾਬੀ ਬੋਲੀ ਨਹੀਂ ਜਾਂਦੀ ਮੈਂ ਤਾਂ ਮੈਂ ਤਾਂ ਕਹਿ ਰੱਖਿਆ ਮੈਂ ਤਾਂ ਇਹ ਕਹਿ ਰੱਖਿਆ ਕਿ ਜੀ ਬਾਜਵਾ ਮਜੀਠੀਆ ਸੁਖਵੀਰ ਕੈਪਟਨ ਇਕਾ ਹੋਰ ਜਿਹੜਾ ਉਹੀ ਤੋਰੇ ਫਰਦਾ ਹੁੰਦਾ ਹਾਰਨਾ ਉਹਦਾ ਸ਼ੌਂਕ ਹੈ ਵੀ ਹਾਰਨਾ ਆ ਇੱਥੇ ਹੀ ਫਿਰਦਾ ਸੀ ਉਹ ਖੈਰਾ ਐ ਕਰਦੇ ਆ ਸੋਮਹਾਰਾਜ ਦੀ ਪੰਜਾਬੀ ਦਾ ਪੇਪਰ ਦੇ ਦੇਣਾ ਉਂ ਤਾਂ 33 ਵਾਲਾ ਪਾਸ ਹੁੰਦਾ ਨਾ ਮੈਂ 20 ਨੰਬਰਾਂ ਨਾਲ ਪਾਸ ਕਰ ਦੂੰਗਾ ਲਿਖਤੀ ਪੇਪਰ ਦੇ ਦੇਣਾ 20 ਨੰਬਰ ਲੈ ਕੇ ਦਿਖਾ ਦੇਣਾ ਨਾਲੇ ਪੇਪਰ ਵੀ ਮੈਂ ਕੋਈ ਐ ਔਖਾ ਨਹੀਂ ਪਾਣਾ ਮੈਂ ਅੱਧਾ ਤਾਂ ਮੈਂ ਪੇਪਰ ਵੀ ਲੀਕ ਕਰ ਦੂੰਗਾ ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ ਪਤਾ ਮੈਨੂੰ ਵੀ ਇਹ ਚੰਡੀਗੜ੍ਹ ਪਰ ਮੈਨੂੰ ਇੰਨਾ ਪਤਾ ਇਹ ਤੋ ਚੰਡੀਗੜ੍ਹ ਲਿਖਿਆ ਨਹੀਂ ਜਾਣਾ ਚੱਚੇ ਦੇ ਉੱਤੇ ਟਿੱਪੀ ਡੱਡੇ ਨੂੰ ਸਿਹਾਰੀ ਗਾਗਾ ਗੱਗਾ ਰਾੜੇ ਦੇ ਪੈਰ 'ਚ ਹਾ ਹਾ ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾ ਮੈਂ ਕਹਾਂ ਸ਼ਰਤ ਲਾ ਲਓ ਸੁਵੀਰ ਬਾਦਲ ਨੂੰ ਪੁੱਛ ਕੇ ਜਾਂ ਕੈਪਟਨ ਮਿੰਦਰ ਨੂੰ ਪੁੱਛ ਕੇ ਦੱਸੋ ਪਾਣੀ ਦਾ ਜਿਹੜਾ ਪੀਰ ਕਿਹੜਾ ਮੰਨਿਆ ਜਾਂਦਾ ਖਵਾਜਾ ਪੀਰ ਮੰਨਿਆ ਜਾਂਦਾ ਅੱਪਾ ਖਵਾਜਾ ਪੀਰ ਦਾ ਦੀਵਾਲੀ ਵਾਲੇ ਦਿਨ ਆਪਣੇ ਬੋਰ ਤੇ ਦੀਵਾ ਲਾ ਕੇ ਆਉਨੇ ਆ ਯਾਰ ਇਹਨਾਂ ਨੂੰ ਪਤਾ ਹੈ ਕੋਈ ਸਹੀ ਗੱਲ ਹੈ ਨਾ ਪੰਜਾਬ ਤੇ ਰਾਜ ਕਰਨ ਨੂੰ ਫਿਰਦੇ ਆਂ ਅੰਗਰੇਜ਼ੀ ਬੋਲਦੇ ਆਂ ਘਰੇ ਅੰਗਰੇਜ਼ੀ ਬੋਲਦੇ ਆਂ ਸੋ ਸਾਡੇ ਧੀਆਂ ਪੁੱਤਾਂ ਨੂੰ ਤਾਂ ਪੰਜਾਬੀ ਪੜਾਉਣੀ ਹੈ ਫੀਸ ਮਾਫੀ ਦੀ ਅਰਜ਼ੀਆਂ ਲਿਖਾਉਣੀ ਹੈ ਜੁਰਮਾਨਾ ਮਾਫ ਕਰ ਦਿਓ ਜੀ ਫੀਸ ਮਾਫ ਕਰ ਦਿਓ ਜੀ ਸਾਨੂੰ ਤਾਂ ਸੰਤਾ ਪਹਿਲੀ 6ਵੀਂ 7ਵੀਂ ਜੀ ਲਾਣਦੇ ਨੇ ਮੈਂ ਤਾਂ ਕਰ ਦਸਨ ਤਾਂ ਆਵਦੇ ਜਵਾਂ ਕ ਪੜਾਉਣੇ ਪਹਾੜਾਂ ਵਾਲਿਆਂ ਚ ਤੇ ਬਾਅਦ ਚ ਆ ਕੇ ਕਹਣਾ ਆ ਜਾ ਕਾਕਾ ਤੂੰ ਸਿੱਧਾ ਡਿਪਟੀ ਮੁੱਖ ਮੰਤਰੀ ਚੱਲ ਭਈ ਤੂੰ ਹੁਣ ਮੈਨੂੰ ਕਹਿੰਦੇ ਇਹ ਮੈਂ ਕਿਸੇ ਟੈਲੀਵਿਜ਼ਨ ਤੇ ਇੰਟਰਵਿਊ ਸੀ ਨੈਸ਼ਨਲ ਲੈਵਲ ਦਾ ਹਿੰਦੀ ਦਾ ਚੈਨਲ ਸੀ ਮੈਨੂੰ ਕਹਿੰਦੇ ਅਸੀਂ ਨਾ ਨਾਮ ਲਵਾਗੇ ਹੁਣੀ ਨਾਮ ਲਵਾਂਗੇ ਹੁਣੀ ਤੁਹਾਨੂੰ ਦੱਸਣਾ ਪਊਗਾ ਉਹਦੇ ਬਾਰੇ ਕੁਝ ਵੀ ਬੋਲ ਦਿਓ ਜਦੋਂ ਨਾਮ ਲਵਾਂਗੇ ਉਸ ਬੰਦੇ ਬਾਰੇ ਮੈਨੂੰ ਕਹਿੰਦੇ ਸੁਖਵੀਰ ਬਾਦਲ ਮੈਂ ਕਹਿੰਦੀ ਪਹਾੜਾਂ ਵਾਲੇ ਸਕੂਲਾਂ ਚ ਪੜਿਆ ਹੋਇਆ ਪੰਜਾਬੀ ਨਾ ਲਿਖਣੀ ਆਉਂਦੀ ਐ ਨਾ ਪੜ੍ਹਨੀ ਆਉਂਦੀ ਐ ਨਾ ਬੋਲਣੀ ਆਉਂਦੀ ਐ ਪਰ ਪੰਜਾਬ ਦੇ ਬਾਰਸ ਬਣਨਾ ਚਾਹੁੰਦੇ ਨੇ ਕਹਿੰਦੇ ਠੀਕ ਐ ਕੈਪਟਨ ਮਰਿੰਦਰ ਸਿੰਘ ਮੈਂ ਕਹਾਂ ਜੀ ਮੈਲਾਂ ਚ ਰਹਿਣ ਵਾਲੇ ਰਾਜੇ ਨੇ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਜਦੋਂ ਕਾਹਲੀਆਂ ਦਾ ਰਾਜ ਸੀ ਕਾਹਲੀਆਂ ਨਾਲ ਅੱਜਕੱਲ ਭਾਜਪ कहें जी नरेंद्र मोदी मैं किसी भी गल न किसी भी चीज़ ना जोड़ के किसी कितने भी सुना सदा तो बाद मेरी गरंटी है क्या कि मैं मैं चंद्रयान का जिदे छ्डना सी चंद्रयान राकेट अपना जो चंद्रयान चले गए उसे जाके मोदी कह रहे मेरा चंद्रयान से आज मैं चंद्रयान का लॉन्च करने आया हूं इसरो ने किया इसरो कर दी है इसरो से मेरा पुराना नाता है मैं सोचा भगवंत माना अठवीं का सर्टिफिकेट तेन थे नहीं रहा इसरो किधर चला गया है ओंदा पढ़ाई लिखाई वाले ना काम हों है। कैसे इसरो से संबंध है जब मैं तीसरी चौथी क्लास में पढ़ता था तो पढ़ाई में मेरा हाथ तंग था इसलिए मुझे हरेक टीचर बोल देते थे तुम अब इसरो में बैठो अब इसरो में अब इसरो में इस इसलिए इसरो से मेरा पुराना नाता केजरीवाल मैं क्या इस कदर वाकिफ हो गई है मेरी कलम मेरे किरदार से इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है कहने भगवान तमाम हूँ आप दे बारे की कहा मैं क्या यार जे मैं देखा अमला बल्ले ਤੱਕ ਅੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਆਮਲਾਂ ਵੱਲੇ ਤੱਕ ਅੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ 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 ਸਭੀਰ ਲੋਕਾਂ ਦੀ ਰਹਿਮਤ ਆਇਆ ਆਪਦੇ ਪੱਲੇ ਕੀ ਹੈ ਬੰਦੇ ਦੇ ਹੋਇਸ ਕਰਕੇ ਕੋਈ ਸੰਗਣ ਦੀ ਕੋਈ ਝਿਜਕਣ ਦੀ ਲੋੜ ਨਹੀਂ ਕੋਈ ਕੰਮ ਹੈ ਅਫਸਰ ਵਧੀਆ ਲਾਏ ਹੋਏ ਨੇ ਰੋਜ਼ ਰਿਪੋਰਟ ਲੈਣਾ ਹੁਣ ਇੱਕ ਮੁੱਖ ਮੰਤਰੀ ਵਿੰਡੋ ਖੁੱਲੂਗੀ ਹਰੇਕ ਡੀਸੀ ਦਫ਼ਤਰ 'ਚ ਇੱਕ ਮੁੱਖ ਮੰਤਰੀ ਦਾ ਦਫ਼ਤਰ ਹੋਊਗਾ। ਉੱਥੇ ਦੋ ਅਫਸਰ ਆਈਐਸ ਨਾਲ ਵਲੰਟੀਅਰ ਆਪਣੇ ਦੋ ਚਾਰ ਉੱਥੇ ਬੈਠਣਗੇ। ਐਮਐਲਏ ਸਾਹਿਬ ਵੀ ਉੱਥੇ ਕੰਮ ਲੈ ਕੇ ਆ ਸਕਦੇ ਨੇ। ਜਿਹੜਾ ਤਾਂ ਕੰਮ ਹੋਊਗਾ ਡੀਸੀ ਲੈਵਲ ਦਾ ਉਹ ਤਾਂ ਉੱਥੇ ਹੀ ਕਰਾ ਦੇਣਗੇ। ਜਿਹੜਾ ਕੰਮ ਹੋਊਗਾ ਚੰਡੀਗੜ੍ਹ ਦੇ ਕਿਸੇ ਮੰਤਰੀ ਲੈਵਲ ਦਾ ਮੇਰੇ ਕੋਲੇ ਸ਼ਾਮ ਤੱਕ ਰਿਪੋਰਟ ਜਾਊਗੀ ਕਿ ਆਹ ਇੱਥੋਂ ਇੰਨੇ ਕੇਸ ਆਏ ਨੇ ਜੀ। ਮੇਰੇ ਕੋਲੇ ਜਿਹੜਾ ਦਫ਼ਤਰ ਹੈ ਉਹ ਮੈਨੂੰ ਰਿਪੋਰਟ ਦੇਊਗਾ। ਅਗਲੇ ਦਿਨ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ ਤੁਸੀਂ ਸੰਗਰੂਰ ਦੀ ਤਹਿਸੀਲ ਚ ਗਏ ਸੀ ਸੰਗਰੂਰ ਦੇ ਡੀਸੀ ਦਫ਼ਤਰ ਚ ਗਏ ਸੀ ਆ ਤੁਹਾਡਾ ਜਿਹੜਾ ਅਰਜੀ ਸਾਨੂੰ ਮਿਲ ਗਈ ਇਹ ਮੈਕਮੇ ਨੂੰ ਭੇਜਤੀ ਦੋ ਤਿੰਨ ਦਿਨ ਲੱਗ ਜਾਣਗੇ ਜੇ ਕੋਈ ਕਾਗਜ਼ ਪੱਤਰ ਬਾਧੂ ਘਟ ਹੋਇਆ ਤੁਹਾਨੂੰ ਫੋਨ ਕਰਕੇ ਦੱਸ ਦਾਂਗੇ ਨਹੀਂ ਤੁਹਾਡਾ ਕੰਮ ਹੋ ਜਾਊਗਾ ਜੀ ਐ ਹੋਇਆ ਕਰੂਗਾ ਜੀ ਹੁਣ ਮੈਂ ਕੀ ਕਰਦਾ ਜਿਹੜੇ ਅੱਜ ਕਚੈਰੀਆਂ ਚ ਗਏ ਨੇ ਜਿਹੜੇ ਅੱਜ ਲਾਇਸੈਂਸ ਬਣਾਉਣ ਗਏ ਨੇ ਰਿਸਟਰੀਆਂ ਕਰਾਉਣ ਗਏ ਨੇ ਅੱਜ ਆਧਾਰ ਕਾਰਡ ਜੇ ਉਹ ਬਣਾਉਣ ਗਏ ਸਾਰੇ ਪੰਜਾਬ 'ਚ ਉਹਨਾਂ ਸਾਰਿਆਂ ਦੇ ਨੰਬਰ ਅੱਜ ਮੇਰੇ ਕੋਲ ਆ ਜਾਣਗੇ ਇੰਨਾ ਥੱਬਾ ਆ ਜਾਂਦਾ ਹਰੇਕ ਤਹਿਸੀਲ ਵਾਈਜ਼ ਵੀ ਆਹ ਤਹਿਸੀਲ ਚ ਆਏ ਸੀ ਆਹ ਫੋਨ ਨੰਬਰ ਹੈ ਮੈਂ ਉਹਨਾਂ 'ਚੋਂ ਗੱਡੀ 'ਚ ਬੈਠਾ ਆ ਜਾ ਜਦੋਂ ਮੈਂ ਥੋੜਾ ਵਿਹਲਾ ਹੋ ਜਾ ਮੈਂ ਉਹਨਾਂ 'ਚੋਂ ਕਿਸੇ ਨੂੰ ਵੀ ਫੋਨ ਕਰ ਲੈਣਾ ਮੈਂ ਵੀ ਸਸੀ ਗੱਲ ਜੀ ਅੱਜ ਤੁਸੀਂ ਤਹਿਸੀਲ ਗਏ ਸੀ ਮਲੋਟ ਕੰਮ ਹੋ ਗਿਆ ਕਹਿੰਦੇ ਹਾਂ ਜੀ ਪੈਸਾ ਤਾਂ ਲੱਗਾ ਤੂ ਬਾਦੂ ਕਹਿੰਦੇ ਹਾਂ ਜੀ ਜਿੰਨਾ ਸਟੈਂਪ ਸੀ ਉਨਨੇ ਲੱਗੇ ਵਾਰੀ ਆ ਗਈ ਸੀ ਵਧੀਆ ਟਾਈਮ ਨਾਲ ਹਾਂਜੀ ਵਾਰੀ ਨਾਲ ਹੀ ਆਵੀ ਸੀ ਕੋਈ ਕਿਸੇ ਨੇ ਮਸੀਕਾ ਨਵੀਸ ਨੇ ਜਾਂ ਕੋਈ ਹੋਰ ਕੋਈ ਐ ਤਾਂ ਨਹੀਂ ਕੀਤਾ ਕਹਿੰਦਾ ਨਾ ਜੀ ਦੱਸ ਦਿਓ ਜੀ ਫੇਰ ਉਹ ਥੋੜਾ ਜਿਹਾ ਸ਼ੱਕ ਹੋ ਜਾਂਦਾ ਜੀ ਨਹੀਂ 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 ਕਬ ਗੱਲ ਕਰਦੇ ਨੇ ਕਹਿੰਦੇ ਕੌਣ ਬੋਲਦਾ ਤੁਸੀਂ ਮੈਂ ਤੁਹਾਨੂੰ ਕੌਣ ਲੱਗਾ ਕਹੇ ਬਹੁਤ ਵਾਂਦੀ ਵਾਈ ਲਾਦੀ ਐ ਮੈਂ ਹਾਂ ਉਹ ਹੀ ਤਾਂ ਬੋਲਦੇ ਹੁਣ ਸਾਢੇ 17 ਸਾਲ ਦੇ ਤਾਂ ਕੈ ਸਟਾਉਣ ਲੱਗ ਗਈ ਸੀ ਆਵਾਜ਼ ਤੂੰ ਤਾਂ ਪਹਿਲਾਂ ਹੀ ਜਾਣੂ ਨੇ ਉਹ ਕਦੋਂ ਦੇ ਠੀਕ ਹੈ ਨਾ ਉਹ ਕਹਿੰਦੇ ਐਂ ਕਰ ਲੈਂਦੇ ਹਾਂ ਦਾ ਮੁੱਖ ਮੰਤਰੀ ਫੋਨ ਮੈਂ ਕਿਹਾ ਹਾਂਜੀ ਐ ਸਿੱਧੂ ਹੀ ਮੈਂ ਹਾਂ ਮਲਵਾ ਐਂ ਕਦੇ ਕਿਸੇ ਨੂੰ ਵੀ ਲਾ ਲਵੇਂ ਫੋਨ ਮੈਂ ਹਾਂ ਤੇਰਾ ਨੰਬਰ ਨੰਬਰ ਮੇਰਾ ਨੰਬਰ ਕਿੱਥੋਂ ਲਿਆਗਾ ਸੀਗਾ ਉੱਥੋਂ ਤਹਿਸੀਲਦਾਰ ਤੋਂ ਲਿਆ ਹੁਣ ਕੀ ਐ ਤਹਿਸੀਲਦਾਰਾਂ ਨੂੰ ਤੇ ਡੀਸੀ ਚ ਆਫਿਸਾਂ ਨੂੰ ਐਸਡੀਐਮ ਉਹਨਾਂ ਨੂੰ ਕੋਣ ਇਸ ਗੱਲ ਦਾ ਪੱਕਾ ਪਤਾ ਹੈ ਕਿ ਸ਼ਾਮ ਨੂੰ ਪਤੰਦਰ ਫੋਨ ਕਰਦਾ ਕੀ ਪਤਾ ਕਿਹਨੂੰ ਕਰ ਲੇ ਉਹ ਪਹਿਲਾਂ ਫੋਨ ਨੰਬਰ ਲੈਣ ਤੋਂ ਪਹਿਲਾਂ ਕਹਿੰਦੇ ਨੇ ਜੇ ਫੋਨ ਆਇਆ ਦੱਸ ਦੇ ਭਾਈ ਬਣ ਕੇ ਕੋਈ ਪੈਸਾ ਨਹੀਂ ਲਿਆ ਵੀਰ ਬਣ ਕੇ ਮਰਵਾ ਨਾ ਦੇ ਕਿਤੇ ਨਹੀਂ ਤਾਂ ਪੰਗਾ ਨਾ ਹੋਵੇ ਆ ਐ ਮੈਂ ਐਸੀ ਕੰਮ ਤੀਆਂ ਮੇਰਾ ਘੰਟਾ ਵਧੀਆ ਲੰਘ ਜਾਂਦਾ ਤਾ ਸੋ ਨਵੇਂ-ਨਵੇਂ ਤਰੀਕੇ ਕੱਢਾਂਗੇ ਆਪਾਂ ਦਾ ਪ੍ਰਮਾਤਮਾ ਨੇ ਮੌਕਾ ਦੇਤਾ ਜੇ ਐਸ ਮੌਕੇ 'ਚ ਵੀ ਆਪਾਂ ਪੰਜਾਬ ਨੂੰ ਬਦਲ ਨਾ ਸਕੇ ਲੋਕਾਂ ਦੀ ਜ਼ਿੰਦਗੀ ਨਾ ਸੁਧਾਰ ਸਕੇ ਫਿਰ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਲਾਂਭੇ ਦੇਣ ਗਿਆ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ ਤੀ ਕੀਤਾ ਕਿਉਂ ਨਹੀਂ ਫਿਰ ਸੋ ਮੇਰੇ ਲਈ ਤਾਂ ਇੱਕ-ਇੱਕ ਘੰਟਾ ਹੈ ਕਿ ਕਿ ਪਲ ਬਹੁਤ ਕੀਮਤੀ ਹੈ ਕੋਈ ਮੰਚ ਖੋਟ ਨਹੀਂ ਕੁਛ ਨਹੀਂ ਸਵਾ ਦੋ ਸਾਲ ਹੋ ਗਏ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦਿਓ 1 ਰੁਪਏ ਦਾ ਬਾਜ਼ਾਰ ਨਹੀਂ ਮੇਂ 1 ਰੁਪਈਏ ਕਿਰਾਏ ਤੇ ਘਰ ਇੱਥੇ ਐ ਸੰਗਰੂਰ ਵਾਲਾ ਕਿਰਾਏ ਤੇ ਐ ਹੁਣ ਜਲੰਧਰ ਵਾਲਾ ਵੀ ਕਿਰਾਏ ਤੇ ਐ ਉਹਨਾਂ ਇਹ ਫਾਇਦਾ ਹੋ ਜੂਗਾ ਥੋੜਾ ਜਿਹਾ ਹਫਤੇ ਚ ਦੋ ਦਿਨ ਜਲੰਧਰ ਜਾਇਆ ਆਇਆ ਕਰਾਂਗੇ ਤਾਂ ਕਿ ਉਹਨਾਂ ਨੂੰ ਚੰਡੀਗੜ੍ਹ ਨਾ ਆਉਣਾ ਪਵੇ ਦੂਰ 200 ਕਿਲੋਮੀਟਰ ਪੈ ਜਾਂਦਾ ਜੀ ਜਾਣ ਆਉਣ 400 ਕਿਲੋਮੀਟਰ ਪੈ ਜਾਂਦਾ ਜੀ ਦਿਹਾੜੀ ਫੁੱਟ ਦੀ ਤੇ ਲੱਗਦਾ ਹੁਣ ਉਹ ਅੰਮ੍ਰਿਤਸਰ ਵਾਲੇ ਪਠਾਨਕੋਟ ਵਾਲੇ ਪੱਟੀ ਵਾਲੇ ਤਰਨਤਾਰਨ ਵਾਲੇ ਖਡੂਸਾ ਵਾਲੇ ਸ਼ਹਿਰਪੁਰ ਵਾਲੇ ਉਹ ਜਲੰਧਰ ਆਇਆ ਕਰਨਗੇ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਆ ਜੀ ਉਹ ਤਾਂ ਕੋਠਿਆਂ 'ਚ ਵੀ ਜਾਂਦੇ ਆ ਜਿਹੜੇ ਕੋਠੇ ਬਣੇ ਹੋਏ ਨੇ ਹੱਥ ਜੋੜ ਕੇ ਖਿਆਲ ਰੱਖਿਓ ਜੀ ਵੋਟਾਂ ਪਾਓ ਜਦੋਂ ਸਰਕਾਰ ਬਣ ਜਾਂਦੀ ਹੈ ਕਹਿੰਦੇ ਚੰਡੀਗੜ੍ਹ ਆਜੋ ਕਿਉਂ ਚੰਡੀਗੜ੍ਹ ਕਿਉਂ ਆਈਏ ਵੀ ਸਰਕਾਰ ਇੱਥੇ ਆਵੇ ਐਸੇ ਕਰਕੇ ਉਹਨਾਂ ਦਫ਼ਤਰ ਖੋਲਣ ਲੱਗੇ ਸਾਰੇ ਜ਼ਿਲ੍ਹਿਆਂ 'ਚ ਇੱਥੇ ਆਜੋ ਚੰਡੀਗੜ੍ਹ ਘੱਟ ਤੋਂ ਘੱਟ ਕਿਹੜਾ ਲੱਗੂਗਾ ਚੰਡੀਗੜ੍ਹ ਦਾ ਐਮਐਲਏ ਸਾਹਿਬਾਨ ਨੂੰ ਵੀ ਸਾਰਿਆਂ ਨੂੰ ਕਹਿੰਦਾ ਚੰਡੀਗੜ੍ਹ ਘੱਟ ਆਇਆ ਕਰੋ ਲੋਕਾਂ 'ਕਿ ਜਾਦੇ ਰਹਾ ਉਹ ਜਿੱਥੇ ਚੰਡੀਗੜ੍ਹ ਭੇਜਦੇ ਨੇ ਉੱਥੇ ਰਹੋ ਮੈਂ ਕਿਹਾ ਸੋ ਤੁਹਾਡਾ ਤਾਂ ਕੋਈ ਦੇਣ ਦੇ ਹੀ ਨਹੀਂ ਸਕਦਾ ਪਬਲਿਕ ਦਾ ਨਾ ਕੋਈ ਪੈਸਾ ਲੱਗਿਆ ਸਾਡਾ ਨਾ ਕੋਈ दारू ਬੰਡਿਆ ਸੀ ਤੁਸੀਂ ਤਾਂ ਅੱਡੇ ਅੱਡੇ ਤਰੰਤਰ ਹਰਾਤੇ ਕਿਤੇ ਬਿੰਦਰ ਮਾਟ ਦੇ ਮੁੰਡੇ ਨੇ ਸੋਚਿਆ ਸੀ ਜ਼ਿੰਦਗੀ ਚ ਕਿ ਮੁੱਖ ਮੰਤਰੀ ਇੱਕ ਸਟੇਟ ਦਾ ਬਣਾ ਦੇਣਗੇ ਲੋਕ ਬਣਾ ਦੇਣਗੇ ਇੰਨੇ ਵੱਡੀ ਤਾਕਤ ਦੇ ਨਾਲ ਕਮਾਲ ਹੈ ਯਾਰ ਸੋਚਿਆ ਸੋਚਣਾ ਹੋਈਏ ਜੋ ਸੋਚਿਆ ਲੱਗ ਗੁਰਨਾਣਕ ਸਾਹਿਬ ਸੋਚ ਕੇ ਨਹੀਂ ਹੁੰਦਾ ਪਰ ਜੇ ਹੁਣ ਮੌਕਾ ਮਿਲ ਹੀ ਗਿਆ ਨਾ ਫਿਰ ਹੱਥੋਂ ਨਹੀਂ ਜਾਣ ਦੇਣਾ ਇਹੋ ਫਿਰ ਆਪਣੇ ਤਾਂ ਸੰਗਰੂਰ ਜ਼ਿਲ੍ਹੇ ਚ ਪਹਿਲੀ ਵਾਰ ਤਾਂ ਸ਼ਕਤੀ ਆਈ ਹੈ ਇਹ ਜੀ ਨਾ ਪਹਿਲਾਂ ਸ਼ਕਤੀ ਦੋ ਇੱਕ ਪਰਿਵਾਰ ਚ ਹੀ ਸੀ ਉੱਥੇ ਫਿਰਦੀ ਰਹਿੰਦੀ ਸੀ ਸ਼ਕਤੀ ਬਾਹਰ ਕੱਢੀ ਹੋਈ ਨਹੀਂ ਹੁਣ ਉਹ ਚਲੀ ਗਈ ਹੁਣ ਆਪ ਕੋ ਮੀ ਆਉਂਦੇ ਨੇ ਸ਼ਕਤੀ ਕਿੱਥੇ ਆ ਉਹ ਤਾਂ ਲੰਘ ਹੀ ਹੁਣ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਆ ਕਿ ਤੁਸੀਂ ਬਹੁਤ ਵੱਡੇ ਹੋ ਆਪਣੇ ਆਪ ਦੀ ਕੀਮਤ ਪਛਾਣੋ ਤੁਸੀਂ ਰਾਜ ਤੁਸੀਂ ਲਿਆਉਣੇ ਹੋ ਰਾਜ ਤੁਸੀਂ ਢੇਕਦੇ ਵੀ ਹੋ ਸੋ ਇਸ ਕਰਕੇ ਚੰਗੇ ਬੰਦਿਆਂ ਨੂੰ ਹਮੇਸ਼ਾ ਚਿਤਾ ਕੇ ਭੇਜਿਆ ਕਰੋ ਜਿਹੜੇ ਤੁਹਾਡੇ ਵਰਗੇ ਹੋਣ ਥੋੜੇ ਵਾਂਗੂ ਪਿੰਡੇ ਤੇ ਗਰੀਬੀਆਂ ਹੰਡਾਈਆਂ ਹੋਣ ਪਤਾ ਹੋਵੇ ਖੱ쩌 ਰੇੜੇ ਵਾਲ ਦਾ ਕੀ ਦੁੱਖ ਹੈ ਮੂਫਲੀ ਦੀ ਰੇੜੀ ਵਾਲ ਦਾ ਕੀ ਦੁੱਖ ਹੈ ਇਹ ਪਤਾ ਹੋਵੇ ਬਸ ਇਨਾ ਕ ਫਰਕ ਐ ਬਸ ਹੋਰ ਕੋਈ ਫਰਕ ਨਹੀਂ ਮੈਨੂੰ ਇੱਕ ਕੁੜੀ ਮਿਲੀ ਜਹਾਜ਼ ਚ ਮੈਂ ਦਿੱਲੀ ਜਾ ਰਿਹਾ ਸੀ ਚੰਡੀਗੜ੍ਹੋਂ ਕੁੜੀ ਸੀ ਉਹਦੀ ਮਾਂ ਸੀ ਉਹਦਾ ਬਾਪੂ ਸੀ ਉਹਦਾ ਭਾਈ ਸੀ ਉਹਦੀ ਭਾਬੀ ਸੀ ਨਵਾਂ ਵਿਆਹ ਹੋਇਆ ਸੀ ਚੂੜਾ ਪਾਇਆ ਹੋਇਆ ਸੀ ਕੁੜੀ ਦੇ ਤੇ ਉਹਦੀ ਦਾਦੀ ਸੀ 70 ਕ ਸਾਲ ਦੀ ਉਹ ਮੈਨੂੰ ਕਹਿੰਦੀ ਅੱਜ ਮੇਰਾ ਬਹੁਤ ਵੱਡਾ ਦਿਨ ਆ ਬਹੁਤ ਵੱਡਾ ਮੇਰੀ ਜ਼ਿੰਦਗੀ ਦਾ ਦਿਨ ਐ ਮੈਂ ਕਿਵੇਂ ਉਹ ਕਹਿੰਦੀ ਵੀਰੇ ਤੁਸੀਂ ਮੈਨੂੰ ਪਟਵਾਰੀ ਦੀ ਨੌਕਰੀ ਦੇ ਤੀ ਮੈਂ ਕਿਹਾ ਅੱਛਾ ਕਹਿੰਦੀ ਮੈਂ ਪਰਿਵਾਰੀ ਲੱਗੀ ਤੇ ਪਹਿਲੀ ਤਨਖਾਹ ਮਿਲੀ ਐ ਮੈਨੂੰ ਹੁਣ ਤੇ ਕਹਿੰਦੀ ਮੈਂ ਘਰਦਿਆਂ ਨਾਲੇ ਵਾਦਾ ਕੀਤਾ ਹੋਇਆ ਸੀ ਜਿੱਦ ਦੇ ਮੈਨੂੰ ਸਰਕਾਰੀ ਨੌਕਰੀ ਮਿਲ ਗਈ ਮੈਨੂੰ ਮੈਂ ਪਹਿਲੀ ਤਨਖਾਹ ਮਿਲੀ ਤਾਂ ਮੈਂ ਪਹਿਲੀ ਤਨਖਾਹ ਨਾਲ ਆਪਣੇ ਸਾਰੇ ਟੱਪ ਨੂੰ ਜਹਾਜ਼ ਦਾ ਝੂਟਾ ਦਵਾਉਂਗੀ ਕਹਿੰਦੀ ਅੱਜ ਮੈਂ ਦਿੱਲੀ ਲੈ ਕੇ ਚੱਲੀ ਆ ਆਪਣੇ ਸਾਰੇ ਪਰਿਵਾਰ ਕਿੰਡੀ ਵੱਡੀ ਗੱਲ ਐ ਜੀ ਦੇਖੋ ਕਿੰਨੀ ਖੁਸ਼ੀ ਹੋਈ ਹੋਊਗੀ ਉਸ ਕੁੜੀ ਨੂੰ